ਪੰਜਾਬ ਦੀ ਤੇ ਸਿੱਖ ਸਿਆਸਤ ਦੀ ਇਸ ਵੇਲੇ ਅਜਿਹੀ ਹਾਲਤ ਹੋਈ ਪਈ ਹੈ ਕਿ ਗੱਲ ਸ਼ੁਰੂ ਕਰਨ ਲੱਗਿਆਂ ਇਹ ਡਰ ਆਉਂਦਾ ਹੈ ਕਿ ਪੰਜਾਬ ਦੇ ਬਾਰੇ, ਸਿੱਖ ਸਿਆਸਤ ਦੇ ਬਾਰੇ ਜਾਂ ਗਲੋਬਲ ਸਿੱਖ ਇਸ਼ੂਜ਼ ਦੇ ਬਾਰੇ ਗੱਲ ਕਿੱਥੋਂ ਸ਼ੁਰੂ ਕੀਤੀ ਜਾਵੇ। ਅਜਿਹੇ ਕਈ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਅਸੀਂ ਪ੍ਰਤੀਕਰਮ ਜਾਣਨਾ ਚਾਹਾਂਗੇ ਜਸਦੀਪ ਸਿੰਘ ਜੈਸੀ ਹੋਰਾਂ ਦਾ। ਜੈਸੀ ਜੀ, ਜਿਹੜੀਆਂ ਮੈਂ ਗੱਲਾਂ ਕਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ? ਬੜੀ ਅਜੀਬ ਸਿਚੁਏਸ਼ਨ ਹੈ ਇਸ ਵੇਲੇ ਪੰਜਾਬ ਦੀ, ਕੋਈ ਇੰਡਸਟਰੀ ਨਹੀਂ ਹੈ ਉੱਥੇ, ਅਕਾਲੀ ਦਲ ਦੀ ਸਿਚੁਏਸ਼ਨ ਤੁਹਾਡੇ ਸਾਹਮਣੇ ਹੈ, Akal Takht Sahib ਦੇ ਬਾਰੇ ਸਵਾਲ ਚੁੱਕੇ ਜਾ ਰਹੇ ਨੇ, ਸੋ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਨੇ, ਇਹ ਬਹੁਤ ਹੀ ਸੈਂਸਿਟਿਵ ਔਰ ਬਹੁਤ ਹੀ ਸੀਰੀਅਸ ਸਬਜੈਕਟ ਹੈ ਸਾਡੀ ਕੌਮ ਵਾਸਤੇ। ਜੀ। ਤੇ ਕੁਝ ਸਾਡੇ ਵਿਦਵਾਨ ਨੇ, ਉਹ ਤੇ ਇੱਕ ਮਿੰਟ 'ਚ ਇਹਨੂੰ ਕਹਿ ਦੇਣਗੇ ਤੇ ਜੀ RSS ਨੇ ਕਰਾਇਆ ਹੈ, ਇਹ ਤੇ ਸੈਂਟਰ ਦੀ ਚਾਲ ਹੈ। ਇਹ ਸਾਡੀ ਆਪਣੀ ਕਮਜ਼ੋਰੀਆਂ ਨੇ, ਜਿੱਥੇ ਅੱਜ ਜਿਨ੍ਹਾਂ ਕਰਕੇ ਅਸੀਂ ਇਸ ਹਾਲਾਤਾਂ 'ਚ ਪਹੁੰਚੇ ਹਾਂ। ਜੀ। Akal Takht Sahib ਦੇ ਜਥੇਦਾਰ ਦੀ ਜਿਹੜੀ ਪੋਜੀਸ਼ਨ ਹੈ, ਉਹ ਇੱਕ ਬਹੁਤ ਹੀ ਉੱਚੀ ਪੋਜੀਸ਼ਨ ਹੈ। ਮੈਂ ਸਮਝਦਾ ਜਿਵੇਂ ਕ੍ਰਿਸਚਨ ਧਰਮ ਵਿੱਚ ਜਿਵੇਂ ਪੋਪ ਦੀ ਪੋਜੀਸ਼ਨ ਹੁੰਦੀ ਹੈ, ਸਾਡੇ ਧਰਮ 'ਚ ਤੇ ਬਹੁਤ ਵੱਡੀ ਪੋਜੀਸ਼ਨ ਹੈ Akal Takht Sahib ਦੇ ਜਥੇਦਾਰ ਦੀ। ਔਰ ਮੈਂ ਦੇਖਣਾ ਕਿ ਜਿੱਥੇ ਹੋਰ ਧਰਮਾਂ ਦੇ ਅੱਜ ਪੋਪ ਬਿਮਾਰ ਹੋਇਆ ਹੈ ਤੇ ਕਿਵੇਂ ਉਹਨਾਂ ਦੀ ਅੱਜ ਸਾਰਾ ਕ੍ਰਿਸਚਨ ਜਿਹੜਾ ਧਰਮ ਹੈ, ਉਹਨਾਂ ਦੀ ਲੰਮੀ ਉਮਰ ਵਾਸਤੇ ਅਰਦਾਸਾਂ ਕਰ ਰਹੇ ਨੇ ਤੇ ਪ੍ਰੇਅਰਸ ਕਰ ਰਹੇ ਨੇ। ਤੇ ਸਾਡੇ ਜਥੇਦਾਰ ਵਾਸਤੇ ਅਸੀਂ ਸਾਰੀ ਕੌਮ ਹੀ ਆਪਸ 'ਚ ਵੰਡੀ ਹੋਈ ਹੈ। ਔਰ ਇੱਕ ਕਿਸਮ ਦਾ ਜਿਹੜਾ ਇਹ ਡਿਗਰੇਡੇਸ਼ਨ ਹੋਇਆ ਹੈ, ਮੈਂ ਜਿਹੜਾ ਵੇਖਿਆ ਹੈ, ਇਹਦੇ ਲਈ ਅਸੀਂ ਸਾਰੇ ਜ਼ਿੰਮੇਵਾਰ ਹਾਂ, ਕਿਉਂਕਿ ਇਹਦੇ ਵਿੱਚ ਅਸੀਂ ਪਹਿਲੀ ਗੱਲ ਤੇ ਸਾਡੀ ਕਮਿਊਨਿਟੀ ਨੇ, ਸਾਡੀ ਕੌਮ ਨੇ ਪਹਿਰਾ ਨਹੀਂ ਦਿੱਤਾ, ਗਲਤ ਲੀਡਰ ਚੁਣੇ। ਅਸੀਂ ਇਹ ਕਰਕੇ ਪੱਲਾ ਝਾੜ ਲੈਂਦੇ ਹਾਂ, ਯਾਰ ਇਹਦੇ ਨਾਲ ਸਾਨੂੰ ਕੀ ਲੈਣਾ ਦੇਣਾ, ਚਲੋ ਬਈ ਇਹ ਤੇ ਕਰ ਰਹੇ ਨੇ, ਅਸੀਂ ਕੀ ਲੈਣਾ ਦੇਣਾ। ਇਹ ਗੱਲ ਜਿਹੜੀ ਸਾਡੀ ਕੌਮ ਦੀ ਹੈ ਨਾ, ਸਾਨੂੰ ਯੂਨਾਈਟ ਹੋ ਕੇ ਤੇ ਹੁਣ ਇਸ ਬਾਰੇ ਜ਼ਰੂਰ ਸੋਚਣਾ ਪਏਗਾ। ਅਕਾਲੀ ਦਲ, ਮੈਂ ਕਹਿੰਦਾ ਦਾਗੀ ਨੇ, ਬਾਗੀ ਨੇ, ਜੋ ਵੀ ਨੇ, ਸਾਡੀ ਇੱਕੋ ਹੀ ਪੰਥਕ ਪਾਰਟੀ ਰਹੀ ਹੈ, ਜਿਹਨੇ ਕਿ ਹਮੇਸ਼ਾ ਸਿੱਖਾਂ ਵਾਸਤੇ ਕੰਮ ਕੀਤਾ। ਠੀਕ ਹੈ, ਅੱਜ ਜੇ ਉਹਨਾਂ ਦਾ 100 ਸਾਲ ਦਾ ਇਤਿਹਾਸ ਹੈ ਤੇ ਹੋ ਸਕਦਾ ਹੈ 20 ਅੱਛੇ ਹੋਣ, 20 ਫਿਰ ਮਾੜੇ ਹੋਣ, ਫਿਰ 20 ਅੱਛੇ ਆ ਗਏ, ਫਿਰ 20 ਮਾੜੇ ਆ ਗਏ, ਪਰ ਇੱਕ ਪੰਥਕ ਪਾਰਟੀ ਦੀ ਸਾਡੇ ਸਿੱਖਾਂ ਨੂੰ, ਸਾਨੂੰ ਬਹੁਤ ਜ਼ਰੂਰਤ ਹੈ, ਕਿਉਂਕਿ ਵਿਦਆਊਟ ਅਕਾਲੀ ਦਲ ਅਸੀਂ ਬਹੁਤ ਕਮਜ਼ੋਰ ਹੋ ਜਾਂਦੇ ਹਾਂ। ਔਰ ਇਹ ਮੈਂ ਸਮਝਦਾ ਕਿ ਸਾਨੂੰ Akal Takht Sahib ਦੀ ਇੰਸਟੀਟਿਊਸ਼ਨ ਜਿਹੜੀ ਹੈ, ਇਹਨੂੰ ਵੀ ਦੁਬਾਰਾ ਤੋਂ ਬਹੁਤ ਸਟਰੋਂਗ ਕਰਨਾ ਪਏਗਾ। ਪਰ ਇਹ ਤੁਸੀਂ ਜਿਹੜਾ ਕਰੰਟ ਸਿਨੈਰੀਓ ਹੈ, ਜਿਹੜੇ ਕਰੰਟ ਜਥੇਦਾਰ ਨੇ ਜਾਂ ਇੱਕ ਜਿਹੜੇ ਰਿਜ਼ਾਈਨ ਦੇ ਗਏ ਨੇ, ਇੱਕ, ਇਹਨਾਂ ਨਾਲ ਨਹੀਂ ਹੋਣਾ। ਤੁਹਾਨੂੰ Akal Takht Sahib ਦਾ ਜਥੇਦਾਰ ਕੌਣ ਬਣੇਗਾ, ਉਹਦੀ ਛਵੀ ਕੀ ਹੋਵੇਗੀ, ਉਹਦਾ ਅੱਗੇ ਕਿਵੇਂ ਉਹ ਚੱਲੇਗਾ, ਇਹ ਸਾਰੀ ਚੀਜ਼ਾਂ ਸਾਨੂੰ ਸਿੱਖ ਥਿੰਕ ਟੈਂਕਸ ਨੂੰ ਬਹਿ ਕੇ ਰੀਡਿਫਾਈਨ ਕਰਨੀਆਂ ਪੈਣਗੀਆਂ।
ਰੀਡਿਫਾਈਨ ਕਰਨੀਆਂ।
ਉਹਨਾਂ ਦੀ ਕੁਆਲੀਫਿਕੇਸ਼ਨ ਕੀ ਹੋਏਗੀ? ਔਰ ਇੱਕ ਵਾਰੀ ਜੇ ਜਥੇਦਾਰ ਬਣ ਗਿਆ, ਉਹਨਾਂ ਦੀ ਟਰਮ ਜਿਹੜੀ ਹੈ, ਮੈਂ ਤੇ ਸਮਝਦਾ ਉਹਨਾਂ ਦੀ ਫਿਰ rest of the life term ਹੋਣੀ ਚਾਹੀਦੀ ਹੈ, ਜਦ ਤੱਕ ਕਿ ਕੋਈ ਬਹੁਤ ਹੀ ਵੱਡਾ ਗੁਨਾਹ ਨਾ ਕਰ ਦੇਣ। ਔਰ ਉਹਨਾਂ ਦੀ ਅਪਾਇੰਟਮੈਂਟ ਔਰ ਜਿਹੜਾ ਉਹਨਾਂ ਨੂੰ ਲਾਹਣਾ ਜਾਂ ਲਗਾਣਾ, ਇਹ ਸਾਰਾ ਜਿਹੜਾ ਸਰਬੱਤ ਖਾਲਸਾ ਜਾਂ Sikh Panth ਦੇ ਹੱਥ ਹੋਣਾ ਚਾਹੀਦਾ। ਔਰ ਇਹ ਕ੍ਰਾਈਟੇਰੀਆ ਹੋਣੇ ਚਾਹੀਦੇ ਨੇ ਕਿ ਜੇ ਇਹਨਾਂ ਚੀਜ਼ਾਂ ਵਿੱਚ ਉਹ ਪਾਸ ਹੁੰਦੇ ਨੇ ਤਾਂ ਉਹ ਬਣ ਸਕਦੇ ਨੇ। ਸਾਡੇ ਜਥੇਦਾਰ ਨੂੰ ਇੱਕ ਵਾਰੀ ਜਥੇਦਾਰ ਬਣਨ ਤੋਂ ਬਾਅਦ ਇਹ ਫਿਕਰ ਨਹੀਂ ਹੋਣਾ ਚਾਹੀਦਾ ਕਿ ਮੇਰੇ ਧੀ ਦਾ ਵਿਆਹ ਹੋਣਾ ਹੈ ਜਾਂ ਮੇਰੇ ਪੁੱਤਰ ਦੀ ਪੜ੍ਹਾਈ ਦੇ ਪੈਸੇ ਕਿੱਥੋਂ ਆਉਣਗੇ, ਜਾਂ ਮੈਨੂੰ ਹੁਣ ਤੇ ਘਰ ਮਿਲਿਆ ਹੈ, ਮੈਂ ਬਾਅਦ 'ਚ ਜੇ ਮੇਰੀ ਚਲੀ ਗਈ, ਮੈਂ ਘਰ ਕਿਵੇਂ ਕਰਾਂਗਾ। ਉਹਨਾਂ ਨੂੰ ਇਹ ਫਿਰ ਇਹਨਾਂ ਗੱਲਾਂ ਤੋਂ ਉੱਪਰ ਕੌਮ ਨੂੰ ਕਰਨਾ ਚਾਹੀਦਾ ਹੈ। ਉਹਨਾਂ ਨੂੰ ਇਹ ਹੋਏ ਕਿ ਇਹ ਸਾਰੀਆਂ ਚੀਜ਼ਾਂ ਕੌਮ ਨੇ ਮੇਰੀਆਂ ਸੰਭਾਲੀਆਂ ਨੇ, ਮੈਂ ਹੁਣ ਕੌਮ ਵਾਸਤੇ ਕੰਮ ਕਰਾਂ, ਨਾ ਕਿ ਕਿਸੇ ਪਾਰਟੀ ਵਾਸਤੇ, ਨਾ ਕਿ ਕਿਸੇ ਧੜੇ ਵਾਸਤੇ, ਨਾ ਕਿ ਕਿਸੇ ਲੀਡਰ ਵਾਸਤੇ। ਮੈਂ ਹੁਣ ਕੌਮ ਦੀ ਗੱਲ ਕਰਨੀ ਹੈ, ਮੈਂ ਗੁਰੂ ਦੇ ਜਿਹੜੀ ਸਿੱਖੀ ਸਿਧਾਂਤ ਨੇ ਉਹਦੇ ਉੱਪਰ ਕੌਮ ਨੂੰ ਲੈ ਕੇ ਜਾਣਾ ਹੈ। ਔਰ ਇਹਨਾਂ ਚੀਜ਼ਾਂ ਤੋਂ ਹੁਣ ਮੈਨੂੰ ਫਿਕਰ ਨਹੀਂ ਹੈ ਕਿ ਕੋਈ ਵੀ ਮੇਰੀ ਸਟਰਿੰਗ ਖਿੱਚ ਸਕਦਾ ਹੈ, ਕਿ ਮੇਰੀ ਤਾਰ ਕਿਸੇ ਦੇ ਹੱਥ 'ਚ ਹੈ ਕਿ ਜੇ ਯਾਰ ਇਹ ਮੈਨੂੰ ਕੱਢ ਦੇਗਾ ਤੇ ਮੇਰੀ ਤਨਖਾਹ ਬੰਦ ਹੋ ਜਾਏਗੀ। ਇਹਨਾਂ ਚੀਜ਼ਾਂ ਤੋਂ ਸਾਡੇ ਜਥੇਦਾਰ ਉੱਪਰ ਹੋਣੇ ਚਾਹੀਦੇ। ਇਹਦਾ ਪਰਮਾਨੈਂਟ ਸਾਨੂੰ ਸੋਲੂਸ਼ਨ ਚਾਹੀਦਾ ਹੈ। ਔਰ ਸੋਲੂਸ਼ਨ ਇਹੀ ਹੈ ਕਿ ਸਾਨੂੰ ਜਥੇਦਾਰ ਸਾਹਿਬ ਦੀ ਜਿਹੜੀ ਪੋਜੀਸ਼ਨ ਹੈ, ਜਿਹੜੇ ਪੰਜੇ ਜਥੇਦਾਰ ਸਾਡੇ ਔਰ Akal Takht Sahib ਦਾ ਜਿਹੜਾ ਜਥੇਦਾਰ ਹੈ, ਇਹ ਇੰਡੀਪੈਂਡੈਂਟਲੀ ਅਪੁਆਇੰਟ ਹੋਣੇ ਚਾਹੀਦੇ ਨੇ ਔਰ ਇੰਡੀਪੈਂਡੈਂਟ ਹੀ ਰਹਿਣੇ ਚਾਹੀਦੇ ਨੇ।